ਦੋਸਤੋ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਗੱਲ ਇੱਕੋ ਹੀ ਹੈ, ਇਹ ਸਰਕਾਰ ਜਿਹੜੀ ਆਈ ਸੀ, ਲੋਕਾਂ ਨੇ ਇਹਨਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਉਹ ਵਾਅਦੇ ਤਾਂ ਪੂਰੇ ਨਹੀਂ ਕਰ ਸਕੇ, ਨਾ ਹੀ ਇਹਨਾਂ ਤੋਂ ਆਸ ਕੀਤੀ ਜਾ ਸਕਦੀ ਹੈ। ਇਹਨਾਂ ਨੇ ਹੁਣ ਜਿਹੜੇ ਉਹ ਵਾਅਦੇ ਇਹਨਾਂ ਨੂੰ ਯਾਦ ਕਰਾਉਂਦੇ ਆ, ਜਿਹੜੀ ਇਹਨਾਂ ਦੀ ਆਲੋਚਨਾ ਕਰਦੇ ਆ, ਇਹਨਾਂ ਨੇ ਇੱਕ ਰਸਤਾ ਫੜ ਲਿਆ ਕਿ ਉਹਨਾਂ ਦੇ ਮੂੰਹ ਬੰਦ ਕਰਾਓ। ਇਹ ਮੂੰਹ ਬੰਦ ਕਰਾਉਣ ਦਾ ਹੀ ਤਰੀਕਾਕਾਰ ਹੈ ਜਿਹਦੇ ਵਿੱਚ ਮਾਲੀ ਹੁਣਾਂ ਨੂੰ ਅੰਦਰ ਸੁੱਟਿਆ। ਉਸ ਤੋਂ ਇਲਾਵਾ ਪੱਤਰਕਾਰ ਭਾਈਚਾਰੇ ਦੇ ਕੁਝ ਪੱਤਰਕਾਰ ਵੀ ਅੰਦਰ ਬੰਦ ਕੀਤੇ ਆ। ਇੱਕ ਪੱਤਰਕਾਰ ਜਿਹੜਾ ਸਾਡਾ ਅਮਰਦੀਪ ਠਾਕੁਰ ਅਮਰਦੀਪ ਸਿੰਘ, ਉਹ ਅੰਡਰਗਰਾਉਂਡ ਹੋਇਆ। ਇਹ ਇਸ ਤਰੀਕੇ ਦੇ ਰਸਤੇ ਪੈ ਗਏ ਆ। ਅਸੀਂ ਇਸ ਰਸਤੇ ਦੀ ਜਿਹੜਾ ਸਰਕਾਰ ਨੇ ਅਡਾਪਟ ਕੀਤਾ, ਉਹਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ Punjab and Chandigarh journalist union ਵੱਲੋਂ, ਇੰਡੀਅਨ ਜਰਨਲਿਸਟ ਯੂਨੀਅਨ ਵੱਲੋਂ ਇਸ ਗੱਲ ਦੀ ਮੀਡੀਆ ਦੇ ਵਿੱਚ ਪਹਿਲਾਂ ਵੀ ਨਿਖੇਧੀ ਕਰ ਚੁੱਕੇ, ਹੁਣ ਵੀ ਫੇਰ ਦੁਬਾਰਾ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਮਾਲੀ ਨੂੰ ਬਿਨਾਂ ਜਿਹੜਾ ਹੋਰ ਸਮਾਂ ਗਵਾਏ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਇਸ ਗੱਲ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਵੀ ਜੇ ਸੱਠ ਸਾਲ ਦਾ ਵਿਅਕਤੀ ਆ, ਉਹਨੂੰ ਕਿਉਂ ਇਹਨਾਂ ਨੇ ਅੰਦਰ ਸੁੱਟਿਆ, ਜੇ ਇਹਦੇ ਕੇਸ ਨੂੰ ਇਹ ਅਦਾਲਤ ਦੇ ਵਿੱਚ ਡਿਫੈਂਡ ਹੀ ਨਹੀਂ ਕਰ ਸਕੇ, ਜਿਹਦੇ ਪੈਰਵਾਈ ਨਹੀਂ ਕਰ ਸਕੇ। ਇਸ ਤੋਂ ਇੱਕੋ ਇੱਕ ਗੱਲ ਸਾਬਤ ਹੁੰਦੀ ਹੈ ਕਿ ਸਰਕਾਰ ਜਿਹੜੀ ਹੈ ਲੋਕਾਂ ਦੀ ਆਵਾਜ਼ ਬੰਦ ਕਰਨ ਦੇ ਉੱਪਰ ਤੁਲੀ ਹੋਈ ਹੈ। ਅਲਟੀਮੇਟਲੀ ਜਿਹੜਾ ਇਸ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ ਸੀਗਾ, ਉਸ ਕਿਸਾਨ ਅੰਦੋਲਨ ਨੇ ਲੋਕਾਂ ਨੂੰ ਇੱਕ ਸਭ ਤੋਂ ਵੱਡੀ ਗੱਲ ਬੋਲਣਾ ਸਿਖਾਇਆ, ਕੁਐਸਚਨ ਕਰਨਾ ਸਿਖਾਇਆ। ਹੁਣ ਜਦੋਂ ਇਹ ਸਰਕਾਰ ਦੇ ਜਿਹੜੇ ਪ੍ਰਤੀਨਿਧ ਹੈ, ਇਹਦੇ ਐਮਐਲਏ ਹੈ, ਇਹਦੇ ਵਰਕਰ ਹੈ, ਇਹਦੇ ਲੀਡਰ ਹੈ, ਭਗਵੰਤ ਮਾਨ ਜਦੋਂ ਲੋਕਾਂ ਦੇ ਵਿੱਚ ਜਾਣਗੇ ਤਾਂ ਇਹਨਾਂ ਨੂੰ ਇਹ ਸਵਾਲ ਪੁੱਛੇ ਜਾਣਗੇ ਵੀ ਤੁਸੀਂ ਆ ਜਿਹੜੇ ਲੋਕ ਹੈ, ਜਿਹੜੀ ਲੋਕ ਹਿੱਤ ਦੀ ਆਵਾਜ਼ ਉਠਾਉਂਦੇ ਸੀਗੇ, ਉਹਨਾਂ ਦੇ ਉੱਪਰ ਜਿਹੜਾ ਤਸ਼ੱਦਦ ਢਾਇਆ, ਉਹਦਾ ਜਵਾਬ ਦਿਓ। ਤੁਸੀਂ ਕਿਸ ਗੱਲ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕਿਉਂ ਝੂਠੇ ਕੇਸ ਬਣਾਏ? ਸੋ ਦੋਸਤੋ, ਅਸੀਂ Punjab and Chandigarh journalist union ਵੱਲੋਂ ਮਾਲੀ ਹੁਣਾਂ ਦੀ ਤੁਰੰਤ ਰਿਹਾਈ ਦੀ ਮੰਗ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਜੇ ਜਲਦੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਤਾਂ ਇਹ ਜਿਹੜਾ ਕਾਫਲਾ ਹੈ ਇਹ ਹੋਰ ਲੰਮਾ ਹੁੰਦਾ ਜਾਏਗਾ, ਹੋਰ ਲੋਕ ਜਿਹੜੇ ਇਹਦੇ 'ਚ ਸ਼ਾਮਲ ਹੋਣਗੇ ਤੇ ਸਰਕਾਰ ਨੂੰ ਜਿਹੜਾ ਚੇਤਾ ਕਰਾ ਦੇਣਗੇ, ਯਾਦ ਕਰਾ ਦੇਣਗੇ ਕਿ ਕਿਵੇਂ ਲੋਕਾਂ ਦਾ ਉੱਪਰ ਤਸ਼ੱਦਦ ਢਾਇਆ ਜਾਂਦਾ। ਮਤਲਬ ਇਹ ਅਜੀਬ ਇਤਫਾਕ ਹੈ ਕਿ ਭਗਤ ਸਿੰਘ ਦੀ ਸਮਾਧ ਦੇ ਉੱਪਰ ਜਾਣ, ਉੱਥੇ ਸਹੁੰ ਚੁੱਕੇ ਹੋਣ ਵੀ ਅਸੀਂ ਜਿਹੜੇ ਉਹਦੇ ਸੁਪਨਿਆਂ ਦਾ ਦੇਸ਼ ਬਣਾਉਣਾ, ਪੰਜਾਬ ਬਣਾਉਣਾ, ਪਰ ਕੰਮ ਸਾਰੇ ਉਲਟੇ ਕੀਤੇ ਜਾਣ। ਅਸੀਂ ਇਹਨਾਂ ਸਾਰੇ ਇਹਨਾਂ ਦੇ ਕੰਮਾਂ ਦੀ ਜਿਹੜੀ ਆ ਜ਼ੋਰਦਾਰ ਨਿਖੇਧੀ ਕਰਦੇ ਹਾਂ ਤੇ ਹੁਣ ਵੀ ਜਿਹੜਾ ਪ੍ਰੋਗਰਾਮ ਉਲੀਕਿਆ ਜਾਏਗਾ, ਜਿਹੜੀ Punjab and Chandigarh journalist union ਉਹਦਾ ਡਟ ਕੇ ਸਾਥ ਦੇਗੀ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇਸ਼ ਦੇ ਅੰਦਰ ਕੋਈ ਕਾਨੂੰਨ ਨਹੀਂ ਹੈ, ਇੱਕ ਜੱਜ ਦੀ ਜੱਜਮੈਂਟ ਹੈ। ਜੱਜ ਕਿਸੇ ਦੇ ਕੇਸ ਸੰਬੰਧੀ ਕੀ ਸੋਚਦਾ, ਜੋ ਉਹਦੇ ਦਿਮਾਗ ਵਿੱਚ ਆਉਂਦਾ ਉਹ ਉਸ ਕਿਸਮ ਦਾ ਫੈਸਲਾ ਕਰ ਦਿੰਦਾ, ਉਹਦਾ ਉਹੀ ਫੈਸਲਾ ਕਾਨੂੰਨ ਬਣ ਜਾਂਦਾ।
ਉਹ ਠੀਕ ਕਰ ਦੇਵੇ, ਉਹ ਗਲਤ ਕਰ ਦੇਵੇ। ਔਰ ਇਸ ਦੇਸ਼ ਵਿੱਚ ਸੰਵਿਧਾਨ ਨਾਂ ਦੀ ਕੋਈ ਚੀਜ਼ ਨਹੀਂ। ਜਿੱਧਰ ਤਿੰਨ ਸੌ ਤੋਂ ਵੱਧ ਬੰਦੇ ਬਹਿ ਜਾਣ, ਸ਼ਾਮ ਨੂੰ ਸੰਵਿਧਾਨ ਬਦਲ ਜਾਂਦਾ। ਸੱਤਰ ਵਾਰ ਕਾਂਗਰਸ ਨੇ ਬਦਲਤਾ ਸੀ, ਹੁਣ ਪਤਾ ਨਹੀਂ ਕਿੰਨੀ ਵਾਰ ਬਦਲਿਆ ਜਾਏਗਾ। ਇਸ ਲਈ ਮੈਂ ਇਹ ਸਮਝਦਾ ਕਿ ਸੱਚ ਦੀ ਆਵਾਜ਼ ਨੂੰ ਬੰਦ ਕਰਨ ਲਈ ਇਕੱਲੇ ਭਗਵੰਤ ਮਾਨ ਦੀ ਸਰਕਾਰ ਨਹੀਂ, ਬਲਕਿ ਪੰਜਾਬ ਦੀ ਸਰਜ਼ਮੀਨ ਤੇ ਜਿੰਨੀਆਂ ਸਰਕਾਰਾਂ ਬਣੀਆਂ, ਜਿਹੜੀ ਸਰਕਾਰ ਜ਼ਬਰ ਕਰੇਗੀ, ਜ਼ੁਲਮ ਕਰੇਗੀ, ਧੱਕਾ ਕਰੇਗੀ, ਬੇਇਨਸਾਫੀ ਕਰੇਗੀ, ਜਿਹੜਾ ਬੰਦਾ ਉਹਦੇ ਖਿਲਾਫ ਬੋਲਣ ਦੀ ਜੁਰਤ ਕਰੇਗਾ, ਉਹਦੀ ਆਵਾਜ਼ ਸਰਕਾਰਾਂ ਬੰਦ ਕਰਨ ਦਾ ਯਤਨ ਕਰਨਗੀਆਂ।